ਮੈਨੂੰ ਤਾਂ ਇਉਂ ਲੱਗਦਾ ਹੈ ਵੀ ਇਹ ਕੈਨੇਡਾ ਨਹੀਂ ਹੋ ਸਕਦਾ। ਇਹ ਤਾਂ ਦੇਖੋ ਗੱਡੀਆਂ ਖਾਲਿਸਤਾਨ ਖਾਲਿਸਤਾਨ ਲਾਇਆ ਪਿਆ ਥਾਂ ਥਾਂ। ਤੇ ਆਹ ਦੇਖੋ, ਝਾਤ ਮਾਰ ਲਓ ਤੁਸੀਂ ਬੰਦਿਆਂ ਦੀ, ਇਕੱਠ। ਪੂਰਾ ਰਸ਼ ਹੈ, ਬਹੁਤ ਜ਼ਿਆਦਾ ਰਸ਼। ਇੰਨਾ ਤਾਂ ਆਪਣੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਰਸ਼ ਨਹੀਂ ਹੋਇਆ ਜਿੰਨਾ ਰਸ਼ ਇੱਥੇ ਹੈ। ਤੇ ਬੜਾ ਜੋਸ਼ ਹੈ ਲੋਕਾਂ ਦੇ ਵਿੱਚ ਇਸ ਨਗਰ ਕੀਰਤਨ ਦਾ। ਤੁਸੀਂ ਵੀ ਵੇਖੋ, ਆਨੰਦ ਮਾਣੋ। ਚਲੋ ਆਪਾਂ ਅੱਗੇ ਚੱਲਦੇ ਹਾਂ, ਆਜੋ। ਦੇਖੋ, ਇਹ ਸਾਰੇ ਜਨਤਾ ਜਿਹੜੀ ਹੈ, ਇਹ ਸਾਰੇ ਸਾਰੇ ਪੰਜਾਬੀ ਹੈ। ਆਹ ਸਿਕਿਉਰਿਟੀ ਹੈ। ਤੇ ਬਾਕੀ ਤੁਸੀਂ ਜਨਤਾ ਨੂੰ ਦੇਖੋ, ਲੱਗਦਾ ਕੋਈ ਇੱਥੇ ਵੀ ਕੈਨੇਡਾ ਵਾਲਾ ਫਿਰਦਾ। ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ। ਆਹ ਪੰਜਾਬੀ ਜਨਤਾ ਆ ਜਾ ਰਹੀ ਹੈ ਇੱਧਰ ਉੱਧਰ। ਮੈਂ ਕਿਹਾ ਗੁਰਦੁਆਰਾ ਸਾਹਿਬ ਨੂੰ ਸਿੱਧਾ ਚੱਲਦੇ ਆਂ। ਉਹ ਦੇਖੋ ਲਿਖਿਆ ਵਾ ਸਿੱਖ ਸਪਿਰਚੁਅਲ ਸੈਂਟਰ ਟੋਰਾਂਟੋ। ਦੇਖੋ, ਲੱਗਦਾ ਨਾ ਪੰਜਾਬ, ਸਾਰਾ ਪੰਜਾਬ।
ਅੱਜ ਲੱਗਦਾ।
ਇੱਥੇ ਲੰਗਰ, ਰਸਤਿਆਂ ਦੇ ਵਿੱਚ ਵੀ ਲੰਗਰ ਲੱਗੇ ਹੋਏ ਆ। ਲੋਕ ਦੇਖੋ ਖਾ ਰਹੇ ਹੈ, ਖਵਾ ਰਹੇ ਹੈ ਇਸ ਤਰ੍ਹਾਂ। ਮਗਰੋਂ ਮੈਂ ਕਿਹਾ ਪਤਾ ਨਹੀਂ ਕਿੱਧਰ ਨਿਕਲ ਗਏ। ਆਹ ਦੇਖੋ, ਆਹ ਇਕੱਠ ਹੈ ਸਾਰਾ। ਖਾਲਸਾ ਸਾਜਨ ਦੀਆਂ ਵਧਾਈਆਂ ਦੇ ਰਹੇ ਹੈ। ਇੱਧਰ ਇਕੱਠ ਦੇਖ ਲਓ, ਇਕੱਠ ਤੁਸੀਂ ਕਿਸੇ ਪਾਸੇ ਦੇਖੋ ਤੇ ਪੈਰ ਧਰਨ ਨੂੰ ਥਾਂ ਨਹੀਂ, ਪੈਰ ਨਹੀਂ ਧਰ ਸਕਦੇ, ਇੰਨਾ ਰਸ਼ ਹੈ ਇੱਥੇ, ਬਹੁਤ ਜ਼ਿਆਦਾ ਰਸ਼ ਹੈ। ਤੇ ਅੱਗੇ ਅੰਦਰ ਸਟੇਜ ਵੀ ਲੱਗੀ ਹੈ।
ਇਹ ਇੱਕ ਤਰ੍ਹਾਂ ਟਰਾਂਟੋ 'ਚ ਹੀ ਕਹਿ ਲਓ, ਜੇ ਆਪਾਂ ਜਨਰਲ ਗੱਲ ਕਰੀਏ ਤਾਂ ਬਾਹਰ ਨਿੱਕੇ ਸ਼ਹਿਰ ਬਣੇ ਹੋਏ ਹੈ, ਜਾਂ ਕਹਿ ਲਓ ਵੀ ਵੱਖਰੀ ਵੱਖਰੀ ਦਿੱਖ ਦਿਖਾਈ ਵੀ ਹੈ। ਦੇਖੋ ਕਿੰਨਾ ਨਜ਼ਾਰਾ ਹੈ। ਹੁੰਦਾ ਕਿਤੇ ਆਪਣੇ ਗੁਰਦੁਆਰਾ ਸਾਹਿਬ 'ਚ ਇਕੱਠ ਕਿਤੇ? ਨੋ, ਨੋ। ਆਪਣੇ ਤਾਂ ਪਹੁੰਚਦੇ ਹੀ ਮਸਾਂ ਹੈ। ਇੱਥੇ ਹਰ ਬੰਦਾ ਬੜੀ ਖੁਸ਼ੀ ਨਾਲ ਪਹੁੰਚਿਆ ਹੈ ਤੇ ਖੁਸ਼ੀ ਨਾਲ ਹੀ ਕੰਮ ਕਰ ਰਿਹਾ ਹੈ। ਬੰਦਿਆਂ ਦੇ ਵਿੱਚ ਬੜੀ ਖੁਸ਼ੀ ਹੈ, ਬੜਾ ਰੋਹਬ ਹੈ। ਇਹ ਦੇਖੋ ਗੁਰਦੁਆਰਾ ਸਾਹਿਬ।
ਤੁਸੀਂ ਗੁਰੂ ਦੇ ਨਾਲ ਸਨੇਹ ਕਰਦੇ ਹੋ,
ਮੈਂ ਤੁਹਾਨੂੰ
ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ
ਇਹ ਹੈ ਗੁਰਦੁਆਰਾ ਸਾਹਿਬ। ਮੈਂ ਤੁਹਾਡਾ ਆਪਣਾ ਗੁਰਨਾਮ ਸਿੰਘ sidhu, ਇਹ ਮੈਂ ਦਰਸ਼ਨ ਕਰ ਰਿਹਾ, ਇਸ ਤਰ੍ਹਾਂ ਤੁਸੀਂ ਵੀ ਦਰਸ਼ਨ ਕਰੋ। ਉਹ ਮੇਰੇ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਤੇ ਜਨਤਾ ਕਿੰਨੀ ਖੁਸ਼ੀ ਦੇ ਵਿੱਚ ਚੱਲ ਰਹੀ ਹੈ, ਬੜੇ ਖੁਸ਼ ਹੈ ਲੋਕ, ਬੜਾ ਹੀ ਆਨੰਦ ਮਾਣ ਰਹੇ ਹੈ।
ਆਪ ਸਰਵਣ ਕਰ ਰਹੇ ਸੀ ਸਕੱਤਰ ਸਾਹਿਬ
ਪਤਾ ਨਹੀਂ ਕਿੰਨੀ ਕੁ ਜਨਤਾ ਹੈ ਜਿਹੜੀ ਇੱਥੇ ਫਿਰਦੀ ਹੈ।
ਇਤਿਹਾਸ ਨੂੰ ਭੁੱਲ
ਮੈਨੂੰ ਲੱਗਦਾ ਵੀ ਜੋ ਟਰਾਂਟੋ 'ਚ ਜਾਂ ਐਡਮਿੰਟਨ 'ਚ ਜਾਂ ਹੋਰ ਇੱਥੇ ਇੱਕ ਦੋ ਥਾਵਾਂ ਤੇ ਆਏ ਵੇ ਆ, ਉਹ ਸਾਰੇ ਅੱਜ ਇੱਥੇ ਹੋਣਗੇ ਤੇ ਆਪਾਂ ਮਾਣਾਂਗੇ ਆਨੰਦ।
ਚੜ੍ਹਦੀ ਕਲਾ ਵਿੱਚ ਤੁਸੀਂ ਚੜ੍ਹਦੀ ਕਲਾ ਦਾ ਸਬੂਤ ਦੇ ਰਹੇ ਹੋ।
ਬੜਾ
ਲੱਖਾਂ ਦਾ ਇਕੱਠ ਹੈ,
ਇਕੱਠ ਹੈ, ਹਾਂ ਬਿਲਕੁਲ ਲੱਖਾਂ ਦਾ ਹੀ ਹੈ। ਗੁਰੂ ਸਾਹਿਬ ਨੂੰ ਕਹਿ ਰਹੇ ਹੈ ਲੱਖਾਂ ਦਾ ਹੀ ਇਕੱਠ ਹੈ, ਕੋਈ ਘੱਟ ਨਹੀਂ।
ਕੁਝ ਸਮੇਂ ਦੇ ਲਈ ਇੱਕ ਦੋ ਵਾਰਾਂ ਹੁਕਮ ਹੋਇਆ
ਇਹ ਗੁਰਦੁਆਰਾ ਮਹਾਨ ਨਗਰ ਕੀਰਤਨ 4 ਮਈ ਐਤਵਾਰ। ਇਹ ਨਗਰ ਕੀਰਤਨ ਨੂੰ ਜਿਵੇਂ ਆਪਾਂ ਬਾਬੇ ਨੂੰ ਤੋਰ ਕੇ ਕਰਦੇ ਹਾਂ, ਉਸ ਤਰ੍ਹਾਂ ਨਹੀਂ ਕਰਦੇ, ਬਹੁਤ ਥੋੜ੍ਹਾ। ਤੇ ਇੱਥੇ ਹੀ ਜਨਤਾ ਇਕੱਠੀ ਹੋਈ ਜਾਂਦਾ ਹੈ। ਇੱਥੇ ਲੰਗਰ ਵੀ ਲੱਗੇ ਹੈ, ਹੋਰ ਵੀ ਸਾਰੇ ਸਹੂਲਤਾਂ ਦਿੱਤੀਆਂ ਹੋਈਆਂ ਤੇ ਸਟੇਜ ਵੀ ਲੱਗੀ ਹੋਈ ਹੈ। ਲੋਕ ਸਟੇਜ ਤੋਂ ਖਾਲਸੇ ਦਾ ਇਤਿਹਾਸ ਵੀ ਸੁਣ ਰਹੇ ਹੈ ਤੇ ਹੋਰ ਵੀ ਬਹੁਤ ਕੁਛ। ਇੱਕ ਵਾਰੀ ਫੇਰ ਦਰਸ਼ਨ ਕਰੋ ਸਾਰੇ ਇਲਾਕੇ ਦੇ। ਉਹ ਟੈਂਟਾਂ ਤੋਂ ਪਰੇ ਤੱਕ ਜਨਤਾ ਖੜ੍ਹੀ ਹੈ। ਆਹ ਐਂਟਰੀ ਹੈ, ਇੱਧਰ ਦੇਖ ਲਓ, ਉਹ ਟੈਂਟ ਹੈ, ਉਹ ਟੈਂਟ ਲਾਏ ਗਏ ਆ ਵੱਖ-ਵੱਖ ਸਟਾਲਾਂ ਜਾਂ ਜਿਵੇਂ ਕਹਿ ਦਈਏ ਵੱਖ-ਵੱਖ ਫ੍ਰੀ ਭੋਜਨ ਵਗੈਰਾ ਵੀ ਹੈ, ਸਰੋਜ ਜੀ ਚੀਜ਼ਾਂ ਵੀ ਹੈ। ਤੇ ਜਨਤਾ ਬੜੀ ਖੁਸ਼ੀ ਦੇ ਨਾਲ ਇੱਥੇ ਆਨੰਦ ਮਾਣ ਰਿਹਾ ਹੈ। ਮੈਂ ਤੁਹਾਡਾ ਆਪਣਾ ਗੁਰਨਾਮ ਸਿੰਘ ਕਲਿਆਣਾ ਵਾਲਾ, ਮੇਰੇ ਨਾਲ ਨਾਲ ਚੱਲੋ, ਤੁਹਾਨੂੰ ਬੜੀ ਵੱਖਰੀ ਕਿਸਮ ਦੀ ਸੈਰ ਕਰਾਵਾਂਗੇ। ਵਧਾਈਆਂ ਤੁਹਾਨੂੰ ਖਾਲਸੇ ਜਨਮ ਦੀਆਂ। ਤੇ ਟਰਾਂਟੋ ਸ਼ਹਿਰ ਵਿੱਚ
ਗੁਰੂ ਦਸਵੇਂ ਸਟੇਜ ਉੱਤੇ ਆਣ ਕੇ, ਦਸਵੇਂ ਸਟੇਜ ਉੱਤੇ ਆਣ ਕੇ, ਨੰਗੀ ਤਲਵਾਰ ਫੜ ਕੇ, ਚਾਲ ਪਛੜੇ ਜ਼ਮਾਨੇ ਦੀ ਪਛਾਣ ਕੇ, ਬਿਜਲੀ ਸਮਾਨ ਕਾਲ।